ਇਸੇ ਪ੍ਰਕਾਰ ਭਾਈ ਤਾਰੂ ਜੀ ਪੋਪਟ ਜਾਤ ਦੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਦਾ ਪਰਮ ਸਿੱਖ ਹੋਏ ਹਨ, ਮਹਾਨ ਸਿੱਖ ਹੋਏ ਹਨ। ਸੋ ਇਹਨਾਂ ਦਾ ਦੂਸਰਾ ਨਾਮ ਟੀਕਾਕਾਰਾਂ ਨੇ ਭਾਈ ਤਾਰਾ ਜੀ ਵੀ ਲਿਖਿਆ ਹੈ। ਕਰਤਾਰਪੁਰ ਸਾਹਿਬ ਵਿਖੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿਸ ਵੇਲੇ ਰਹਿ ਰਹੇ ਸਨ, ਇੱਕ ਦਿਨ ਭਾਈ ਤਾਰੂ ਪੋਪਟ ਦੀ ਮਾਤਾ ਜੀ ਨੇ ਭਾਈ ਤਾਰੂ ਜੀ ਨੂੰ ਕਿਹਾ ਕਿ ਚੁੱਲ੍ਹੇ ਵਿੱਚ ਅੱਗ ਬਾਲੋ। ਸੋ ਯਤਨ ਕੀਤਾ ਪਰ ਅੱਗ ਨਾ ਬਲੀ। ਮਾਤਾ ਜੀ ਨੇ ਕਿਹਾ ਕਿ ਛੋਟੀਆਂ ਲੱਕੜਾਂ ਜੋ ਹਨ, ਬਰੀਕ ਲੱਕੜਾਂ ਹਨ, ਪਤਲੀਆਂ ਲੱਕੜਾਂ ਹਨ, ਉਹਨਾਂ ਨੂੰ ਉੱਪਰ ਰੱਖ ਕੇ ਅੱਗ ਲਗਾਓ, ਫਿਰ ਜੋ ਵੱਡੀਆਂ ਲੱਕੜਾਂ ਹਨ ਉਹਨਾਂ ਨੂੰ ਅੱਗ ਲੱਗੇਗੀ। ਸੋ ਬਰੀਕ ਲੱਕੜਾਂ ਨੂੰ ਪਹਿਲਾਂ ਅੱਗ ਲੱਗ ਜਾਂਦੀ ਹੈ। ਜਦੋਂ ਅੱਗ ਲਾਈ, ਝੱਟ ਹੀ ਅੱਗ ਬਲ ਗਈ। ਸੋਚਣ ਲੱਗੇ ਕਾਲ ਦਾ ਤੇ ਅੱਗ ਦਾ ਇੱਕੋ ਸੁਭਾਅ ਹੈ। ਜਿਵੇਂ ਛੋਟੀਆਂ ਲੱਕੜਾਂ ਨੂੰ ਅੱਗ ਪਹਿਲਾਂ ਲੱਗੀ ਹੈ, ਇਸ ਤਰ੍ਹਾਂ ਸੋ ਛੋਟੀਆਂ ਨੂੰ ਪਹਿਲਾਂ, ਨਿੱਕੀ ਉਮਰੇ ਉਹ ਨਾ ਉਹ ਨਾ ਹੋਵੇ ਮੈਂ ਪਹਿਲਾਂ ਹੀ ਮਰ ਜਾਵਾਂ। ਇਹ ਮਨ ਵਿੱਚ ਵਿਚਾਰ ਕਰਕੇ, ਹਿਰਦੇ ਵਿੱਚ ਵੈਰਾਗ ਧਾਰ ਕੇ ਭਾਈ ਤਾਰੂ ਜੀ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਸ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਹਰ ਰੋਜ਼ ਸੰਗਤ ਵਿੱਚ ਹਾਜ਼ਰੀ ਭਰਦੇ, ਪਹਿਰ ਰਾਤ ਤੱਕ ਕੀਰਤਨ ਵਿੱਚ ਹਾਜ਼ਰੀ ਭਰਦੇ, ਸਰਵਣ ਕਰਦੇ। ਜਦੋਂ ਕੀਰਤਨ ਆਰੰਭ ਹੋ ਰਿਹਾ ਹੁੰਦਾ, ਕੀਰਤਨ ਹੋ ਰਿਹਾ ਹੁੰਦਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਿੰਘਾਸਨ ਦੇ ਪਿੱਛੇ ਆ ਕੇ ਖੜ ਜਾਂਦੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਿੱਖਾਂ ਨੂੰ ਇੱਕ ਦਿਨ ਬਚਨ ਕੀਤਾ ਕਿ ਇਹ ਜੋ ਬੱਚਾ ਹਰ ਰੋਜ਼ ਆਪਣੀ ਨੀਂਦ ਤਿਆਗ ਕੇ ਪਹਿਰ ਰਾਤ ਕੀਰਤਨ ਹਾਜ਼ਰੀ ਭਰਦਾ ਹੈ, ਇਹਨੂੰ ਭੋਗ ਪੈਣ ਤੋਂ ਬਾਅਦ ਅੱਜ ਜਾਣ ਨਾ ਦਿਓ, ਸਾਡੇ ਪਾਸ ਲੈ ਕੇ ਆਉਣਾ।
ਇਸੇ ਪ੍ਰਕਾਰ ਸਤਿਗੁਰੂ ਜੀ ਦੇ ਹੁਕਮ ਨੂੰ ਮੰਨਦਿਆਂ ਗੁਰਸਿੱਖਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ 'ਚ ਲਿਆਂਦਾ। ਗਰੀਬ ਨਵਾਜ ਜੀ ਨੇ ਪੁੱਛਿਆ ਕਿ ਭੁਜੰਗੀਆ, ਹੇ ਬੱਚੇ, ਕੀ ਕਾਰਨ ਹੈ ਨੀਂਦ ਨੂੰ ਤਿਆਗ ਕੇ ਪਹਿਰ ਰਾਤ ਸੰਗਤ ਵਿੱਚ ਹਾਜ਼ਰੀ ਭਰਦਾ, ਕੀ ਗੱਲ ਹੈ? ਤੇਰੇ ਮਨ 'ਚ ਕਿਹੋ ਜਿਹਾ ਖਿਆਲ ਪੈਦਾ ਹੋਇਆ, ਦੱਸਣਾ ਕਰ। ਉਸ ਵੇਲੇ ਬੇਨਤੀ ਕੀਤੀ ਗਰੀਬ ਨਵਾਜ, ਸੋ ਸਾਰੀ ਆਪਣੀ ਵਾਰਤਾਲਾਪ ਸੁਣਾਈ ਕਿ ਕਾਲ ਦੇ ਭੈ ਦੇ ਤੋਂ ਬਚਣ ਵਾਸਤੇ ਮੈਂ ਹਰ ਰੋਜ਼ ਫਿਰ ਸਤਸੰਗਤ ਵਿੱਚ ਹਾਜ਼ਰੀ ਭਰਦਾ। ਸੁਣ ਕੇ ਧੰਨ ਗੁਰੂ ਗਰੀਬ ਨਵਾਜ ਜੀ ਅਤਿਅੰਤ ਪ੍ਰਸੰਨ ਹੋਏ। ਮਿਹਰ ਦੇ ਘਰ ਵਿੱਚ ਆਏ, ਗਿਆਨ ਦੀ ਬਖਸ਼ਿਸ਼ ਕੀਤੀ। ਇਹ ਸ਼ਬਦ ਉਚਾਰਿਆ ਭਾਈ ਤਾਰੂ ਜੀ ਦੇ ਪਰਥਾਏ, ਨਾਨਕ ਇਹੋ ਜੀਉ ਮਛਲੀ ਛੀਵਰ ਤ੍ਰਿਸ਼ਨਾ ਕਾਲ, ਮਨੁਆ ਅੰਧ ਨ ਚੇਤਈ ਪੜੈ ਅਚਿੰਤਾ ਜਾਲ। ਨਾਨਕ ਚਿੱਤ ਅਚੇਤ ਹੈ ਚਿੰਤਾ ਬੱਧਾ ਜਾਏ, ਨਦਰ ਕਰੇ ਜੇ ਆਪਣੀ ਤਾਂ ਆਪੇ ਲਏ ਮਿਲਾਏ। ਧੰਨ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਆਗਿਆ ਕੀਤੀ ਨਾਲ ਕਿ ਆਪਣੇ ਨਿਵਾਸ ਸਥਾਨ ਤੇ ਚਲਾ ਜਾ। ਪਰਉਪਕਾਰਨ ਦੀ ਹਦਾਇਤ ਸਦਾ ਵਾਸਤੇ ਸਤਿਗੁਰੂ ਜੀ ਨੇ ਹੁਕਮ ਕੀਤਾ ਕਿ ਸਦਾ ਹੀ ਭਲਾ ਕਰਦਾ ਰਹਿਣਾ। ਸੋ ਗੁਰਮੁਖ ਪਿਆਰਿਓ, ਜਿਸ ਵੇਲੇ ਲਾਹੌਰ ਦੇ ਵਿੱਚ ਬਾਬਰ ਚੜ੍ਹ ਕੇ ਆਇਆ, ਉਸ ਵੇਲੇ ਸਾਰੇ ਨਗਰਾਂ ਨੂੰ, ਪਿੰਡਾਂ, ਸ਼ਹਿਰਾਂ ਨੂੰ ਉਜਾੜਦਾ ਹੋਇਆ ਜਦੋਂ ਲਾਹੌਰ ਪਹੁੰਚਿਆ ਤਾਂ ਸਾਰੇ ਲੋਕ ਸਹਿਮ ਗਏ। ਸੋ ਭਾਈ ਤਾਰੂ ਜੀ ਨੂੰ ਪਤਾ ਲੱਗਾ ਜਦੋਂ ਇਸ ਬਾਬਰ ਨੇ ਲਾਹੌਰ ਦੇ ਵਿੱਚ ਲੁੱਟ ਮਚਾਈ ਔਰ ਫਿਰ ਸ਼ਹਿਰ ਨੂੰ ਅੱਗ ਲਾਉਣ ਦਾ ਹੁਕਮ ਕੀਤਾ, ਸਾਰੇ ਲੋਕ ਡਰ ਗਏ। ਪਰ ਭਾਈ ਤਾਰੂ ਜੀ ਘੜਾ ਚੁੱਕ ਕੇ ਜਲ ਦਾ ਲਿਆਏ, ਅੱਗ ਬੁਝਾਉਣ ਦੇ ਕਾਰਜ ਵਿੱਚ ਲੱਗ ਗਏ। ਹੋਰਨਾਂ ਨੂੰ ਪ੍ਰੇਰਿਆ ਕਿ ਆਓ ਅੱਗ ਬੁਝਾਈਏ। ਭਾਈ ਜੀ ਦੇ ਵੱਲ ਵੇਖ ਕਰਕੇ ਦੋ ਚਾਰ ਦਸ ਵੀ ਹੁੰਦਿਆਂ ਕਹਿੰਦੇ ਪੰਜ ਸੌ ਆਦਮੀ ਅੱਗ ਬੁਝਾਉਣ ਵਿੱਚ ਲੱਗ ਗਿਆ। ਬਾਬਰ ਦੇ ਪਾਸ ਇਹ ਸ਼ਿਕਾਇਤ ਗਈ। ਬਾਬਰ ਨੇ ਹੁਕਮ ਕੀਤਾ ਕਿ ਉਹਨੂੰ ਪਕੜ ਕੇ ਲਿਆਓ, ਮੇਰੇ ਪਾਸ ਪੇਸ਼ ਕਰੋ। ਭਾਈ ਤਾਰੂ ਜੀ ਨੂੰ ਜਿਸ ਵੇਲੇ ਪਕੜ ਕੇ ਲੈ ਗਏ, ਬਾਕੀ ਲੋਕ ਡਰ ਗਏ, ਸਹਿਮ ਗਏ ਕਿ ਹੁਣ ਪਤਾ ਨਹੀਂ ਕੀ ਹੋਵੇਗਾ। ਬਾਬਰ ਕੋਲ ਜਦੋਂ ਪੇਸ਼ ਕੀਤਾ ਗਿਆ, ਪੁੱਛਿਆ, ਕਹਿਣ ਲੱਗਾ ਕੌਣ ਤੂੰ, ਤੇਰੀ ਇੰਨੀ ਹਿੰਮਤ ਕਿਵੇਂ ਹੋਈ? ਮੈਂ ਹੁਕਮ ਕਰਕੇ ਸਾਰੇ ਸ਼ਹਿਰ ਨੂੰ ਅੱਗ ਲਾਈ ਹੈ ਔਰ ਤੂੰ ਬੁਝਾ ਰਿਹਾ, ਕਾਹਦੇ ਹੁਕਮ ਨਾਲ ਬੁਝਾ ਰਿਹਾ? ਭਾਈ ਤਾਰੂ ਜੀ ਨੇ ਬਚਨ ਕੀਤਾ ਕਿ ਜਿਹਦੇ ਹੁਕਮ ਨਾਲ ਤੈਨੂੰ ਰਾਜ ਮਿਲਿਆ, ਉਹਦੇ ਹੁਕਮ ਨਾਲ ਮੈਂ ਅੱਗ ਬੁਝਾ ਰਿਹਾ। ਉਸ ਵੇਲੇ ਇੱਕਦਮ ਤਰਬਕਿਆ ਔਰ ਝੱਟ ਹੀ ਏਮਨਾਬਾਦ ਵਾਲਾ ਇਹਨੂੰ ਬਚਨ ਯਾਦ ਆ ਗਿਆ। ਉਸ ਵੇਲੇ ਕਹਿਣ ਲੱਗਾ ਕਿ ਮੈਨੂੰ ਤਾਂ ਰਾਜ ਸਤਿਗੁਰੂ ਨਾਨਕ ਦੇਵ ਜੀ ਨੇ ਬਖਸ਼ਿਆ। ਭਾਈ ਤਾਰੂ ਜੀ ਨੇ ਬਚਨ ਕਿਹਾ ਕਿ ਮੈਨੂੰ ਪਰਉਪਕਾਰ ਕਰਨ ਦਾ ਹੁਕਮ ਵੀ ਧੰਨ ਗੁਰੂ ਨਾਨਕ ਦੇਵ ਜੀ ਨੇ ਬਖਸ਼ਿਆ। ਇਹ ਵਚਨ ਸੁਣ ਕੇ ਕਹਿੰਦੇ ਨਿਮਰਤਾ ਚ ਆ ਗਿਆ।
ਔਰ ਲਾਹੌਰ ਤੇ ਜ਼ੁਲਮ ਬੰਦ ਕਰ ਦਿੱਤਾ, ਅੱਗ ਲਾਉਣ ਵਾਲਿਆਂ ਨੂੰ ਵਰਜਿਆ। ਇਸ ਤਰ੍ਹਾਂ ਭਾਈ ਤਾਰੂ ਜੀ ਦੇ ਪਿੱਛੇ ਉਹ ਜੋ ਪੰਜ ਸੌ ਕੈਦ ਕੀਤੇ ਸਨ, ਪਕੜ ਲਏ ਸਨ, ਉਹਨਾਂ ਨੂੰ ਵੀ ਰਿਹਾ ਕਰ ਦਿੱਤਾ। ਇਹੋ ਜਿਹੇ ਭਾਈ ਤਾਰੂ ਜੀ ਪੋਪਟ ਗੁਰਮੁਖ ਸੋ ਗੁਰੂ ਕੇ ਸਿੱਖ ਹੋਏ ਹਨ।